ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਬਹਿਮਨ ਕੌਰ ਸਿੰਘ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੁਸੀਂ ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
3 ਸਾਲ ਹੋ ਗਏ।
3 ਸਾਲ।
ਹਾਂਜੀ।
ਕੁਝ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, 11 ਤਰੀਕ 7ਵਾਂ ਮਹੀਨਾ 2021 22 ਚ ਜੀ।
2022 ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ।
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਦਾ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਹਾਂਜੀ। ਨਹੀਂ, ਉਸੇ ਕੈਟਾਗਰੀ ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਆ।
ਹਾਂਜੀ।
ਤੇ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਆ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ ਹਸਨ ਮਾਣਕ ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ, ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਹੇ?
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ।
ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ ਯੂਕੇ ਦੀ ਹੈ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਝ ਪਤਾ ਨਹੀਂ, ਦੱਸਣਗੇ ਜੀ, ਇਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ?
ਨਹੀਂ ਜੀ, ਇਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ, ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚੱਲ ਚੱਲ ਰਹੇ ਨੇਗੇ।
ਕੁੱਟਮਾਰ ਦੀ ਸ਼ਿਕਾਇਤ ਕਰਕੇ ਆਏ
ਹਾਂਜੀ, ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ ਐਸਐਚਓ ਬਠਿੰਡਾ ਨੇ ਇਹਨਾਂ ਨੂੰ ਮਹਿਲਾ ਮੰਡਲ ਦੇ ਵਿੱਚ ਸੱਦਿਆ ਹੈ।
22 ਤਰੀਕ ਨੂੰ ਮੇਰੇ ਨਾਲ ਕੁੱਟਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ?
ਹਾਂਜੀ।
ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆ?
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਜੀ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ ਚ ਦੇਖੂੰਗੀ ਜੀ, ਕਿ ਇਹ ਤੇ ਕਾਰਵਾਈ ਕੀਤੀ ਜਾਵੇ ਨਾ।
ਇਹਦੀ ਫੈਮਿਲੀ ਤੇ ਕਾਰਵਾਈ।
ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ। ਹਾਂਜੀ।
ਕੀ ਕੁਲਦੀਪ ਮਾਣਕ ਜੀ ਦੇ ਕੀ ਲੱਗਦਾ?
ਮੈਂ ਦੋਹਤਾ ਜੀ ਉਹਨਾਂ ਦਾ।
ਉਹਨਾਂ ਦਾ ਦੋਹਤਾ ਹੈ। ਤੇ ਕੀ ਪ੍ਰੋਬਲਮ ਪਈ ਹੈ ਜਿਹੜੀ?
ਇਸੇ ਘਰੇਲੂ ਲੜਾਈ ਹੈ ਜੀ, ਉਹਦੇ ਕਰਕੇ।
ਨਹੀਂ, ਇਹ ਕੀ ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਰਹੇ ਇੱਥੇ?
ਹਾਂਜੀ, ਨਹੀਂ, ਅਸੀਂ ਘਰੇ ਡਿਸਪਿਊਟ ਚੱਲਦਾ ਸੀ ਸਾਡਾ, ਅਸੀਂ ਤਾਂ ਇੱਥੇ ਆਏ।
ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ।
ਹਾਂਜੀ।
ਤਾਂ ਬਸ ਘਰੇਲੂ ਡਿਸਪਿਊਟ ਆ, ਹੋਰ ਕੋਈ ਚੱਕਰ ਨਹੀਂ।
ਬਹੁਤ।
ਵਿਆਹ ਨਹੀਂ ਕਰਾਉਣਾ ਹੈ?
ਨਹੀਂ ਜੀ, ਨਹੀਂ।
ਇੱਕ ਇੱਥੇ ਗੁਰਦੁਆਰੇ ਪਰਸੋਂ ਚੌਥ ਮੈਰਿਜ ਹੋਈ ਹੈ ਸ਼ਾਇਦ, ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋਊਗਾ, ਹੈ ਇਦਾਂ?
ਜੀ ਨਹੀਂ।
ਗੁਰਦੁਆਰਾ ਪੰਥ ਮਾਤਾ ਸਾਹਿਬ ਕੋਲ ਪਾਠੀ ਸਾਹਿਬ ਜਿਹੜੇ ਹੈਗੇ।
ਨਹੀਂ।
ਕੌਰ ਬੇਲਾ ਜੀ, ਬਠਿੰਡਾ ਡਿਸਟ੍ਰਿਕਟ ਤੋਂ।
ਤੇ ਅੱਜ ਕਿੰਨਾ ਬੰਗਿਆਂ ਥਾਣੇ ਦੇ ਵਿੱਚ ਆਉਣੇ ਹੋਏ?
ਇਹ ਜੀ ਮੇਰੀ ਕਲਾਇੰਟ ਹੈ, ਹਸਨ ਮਾਣਕ ਦੀ ਜੋ ਵਾਈਫ ਸੀ, ਠੀਕ ਹੈ ਜੀ, ਉਹਦੇ ਹਸਬੈਂਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ। ਇਹਦੇ ਜੋ ਹਸਨ ਮਾਣਕ ਹੈ, ਇਹਦੇ ਖਿਲਾਫ ਦੋ ਕੇਸ 12 ਡੀਵੀ ਐਕਟ ਤੇ 125 ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ। ਤੇ ਅੱਜ ਤੋਂ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਣਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਠਿੰਡਾ ਨੂੰ। ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ। ਜਿਸ ਟਾਈਮ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ, ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ।
23 ਨਵੰਬਰ ਨੂੰ, ਇਸ 23 ਨਵੰਬਰ ਨੂੰ 2024 ਦੀ?
ਹਾਂਜੀ। ਹਾਂਜੀ।
ਵਿਆਹ ਕਿੱਥੇ ਕਰਾਉਣ ਆਇਆ ਸੀ ਉਹ?
ਇਹ ਜੀ ਬੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਬੰਗਾ ਇਹਨੇ ਇੱਥੇ ਅਨਮੋਲ ਰੈਸਟੋਰੈਂਟ ਹੈ, ਉੱਥੇ ਇਹਨੇ ਮੈਰਿਜ ਕਰਵਾਈ ਹੈ ਤੇ ਇੱਥੇ ਗੁਰਦੁਆਰਾ ਆ, I think Gurdwara Mata Sahib Gurdwara, Sahib Kaur Gurdwara, ਉੱਥੇ ਇਹਨੇ ਆਨੰਦ ਕਾਰਜ ਕਰਵਾਈ ਹੈ।
ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਦੇ ਉੱਤੇ ਵੀ ਕੋਈ?
ਵੀਡੀਓ ਨਹੀਂ ਹੈ ਜੀ, ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ, ਠੀਕ ਹੈ ਜੀ, ਕੋਲਡ ਡਰਿੰਕ ਵਗੈਰਾ ਵਗੈਰਾ ਵਰਤਾਉਣ ਨੂੰ। ਇਹ ਤਾਂ ਲਾਸਟ ਮੀਲ ਜਦੋਂ ਖਾ ਰਹੇ ਸੀਗੇ, ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ, ਥਾਣਾ ਸਿਟੀ ਬੰਗਾ ਵਿਖੇ।
ਹਸਨ ਤਾਂ ਕਹਿੰਦਾ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ, ਅਸੀਂ ਕੋਈ ਮੈਰਿਜ ਕਰਾਉਣ ਆਏ ਆ।
ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ, ਉਹ ਤਾਂ ਆਪਣੀ ਆਪਣੀ ਸੇਫਟੀ ਲਈ ਕਹੂਗਾ ਨਾ, ਬਟ ਜੋ ਸੱਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਆ, ਐਵੀਡੈਂਸ ਦੇ ਦਿੱਤੇ, ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ। ਠੀਕ ਹੈ ਜੀ।
ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਕਿਸ ਗੁਰੂ ਘਰ ਸੇਵਾ ਨਿਭਾ ਰਹੇ ਹੋ?
ਗੁਰਦੁਆਰਾ ਪੰਥ ਮਾਤਾ ਸਾਹਿਬ ਕੌਰ ਜੀ।
ਕਿੱਥੇ?
ਬੰਗਾ।
ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ?
ਹਾਂਜੀ, ਹੋਇਆ ਆਨੰਦ ਕਾਰਜ।
ਕੀ ਨਾਮ ਆ ਉਹਨਾਂ ਦਾ?
ਹਸਨ ਮਾਣਕ।
ਲੜਕੀ ਦਾ?
ਜਸਪ੍ਰੀਤ ਕੌਰ।
ਗੁਰੂ ਮਰਿਆਦਾ ਅਨੁਸਾਰ
ਹਾਂ, ਗੁਰਮਰਿਆਦਾ ਅਨੁਸਾਰ, ਪੂਰੀ ਮਰਿਆਦਾ ਅਨੁਸਾਰ ਹੋਇਆ ਜੀ।
ਵਿਆਹ ਹੋਇਆ?
ਹਾਂਜੀ, ਅਨਮੋਲ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਤੇ ਜਿਹੜੇ ਫੇਰੇ ਇੱਥੇ ਆ ਕੇ ਲੈ ਲਾਵਾਂ?
ਉਹ ਹਾਂਜੀ, ਆਨੰਦ ਕਾਰਜ ਦਿੱਤੇ ਹੋਏ।
ਆਨੰਦ ਕਾਰਜ ਇੱਥੇ ਹੋਇਆ?
ਹਾਂਜੀ।
ਕਿੰਨੇ ਕੁ ਸੀਗੇ ਬਰਾਤੀ ਆਏ ਹੋ?
ਸੀ ਤਕਰੀਬਨ 25 30, 30 ਕੁ ਜਾਣੇ ਸੀਗੇ।
ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਹੈ ਆਪਣੇ ਗੁਰੂ ਘਰ ਇੱਥੇ ਕੋਈ?
ਉਹ ਹੁੰਦੀ, ਸਰਟੀਫਿਕੇਟ ਬਣਦਾ ਜੀ।
ਸਰਟੀਫਿਕੇਟ। ਠੀਕ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਇਹਦੇ 'ਚ ਜਿਹੜਾ ਕੁਲਦੀਪ ਮਾਨਕ ਵਾਲਾ ਕੋਈ ਗੱਲ ਨਹੀਂ ਹੈ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ, ਇਸ ਮੇਰੇ ਨਾਲ ਮੈਰਿਡ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ। ਉਸ ਸੰਬੰਧੀ ਜਿਹੜੀ ਕੋਈ ਦਰਖਾਸਤ ਆਨਲਾਈਨ ਆਈ ਸੀ ਤੇ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਤਰ੍ਹਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ 3 ਕੁ ਦਿਨ ਪਹਿਲਾਂ ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚੋਂ ਇਹਨਾਂ ਦੋਨਾਂ ਧਿਰਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ ਤੇ। ਕੋਈ ਗ੍ਰਿਫਤਾਰੀ ਨਹੀਂ ਆ, ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਾਮਾ ਕਾਮਾ ਕਿਹੜਾ ਹੈ?